ਹਾਂਜੀ, ਗੁੱਡ ਈਵਨਿੰਗ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਅਰਥ ਬਾਰੇ ਪੜ੍ਹਨ ਜਾ ਰਹੇ ਹਾਂ ਜੀ। ਪਾਈਥਾਗੋਰਸ ਦੇ ਅਨੁਸਾਰ 582 507 BC ਦਾ ਮੰਨਣਾ ਸੀ ਕਿ ਧਰਤੀ ਇੱਕ ਗੋਲਾ ਹੈ ਜੀ। ਉਹ ਕੀ ਮੰਨਦੇ ਸਨ ਵੀ ਧਰਤੀ ਇੱਕ ਗੋਲਾ ਹੈ। ਧਰਤੀ ਦਾ ਦੋ ਬੁਨਿਆਦੀ ਲਹਿਰਾਂ ਹਨ ਜੀ। ਸੂਰਜ ਦੇ ਦੁਆਲੇ ਘੁੰਮਣਾ ਨੂੰ ਰੈਵੋਲਿਊਸ਼ਨ ਕਹਿੰਦੇ ਨੇ ਜੀ। ਆਪਣੇ ਧੁਰੇ ਤੇ ਘੁੰਮਣਾ ਰੋਟੇਸ਼ਨ ਦੇ ਕਾਰਨ ਹੈ ਜੀ। ਧਰਤੀ 23 ਘੰਟੇ 56 ਮਿੰਟ ਜੀ 4.9 ਸੈਕਿੰਡ ਵਿੱਚ ਇੱਕ ਚੱਕਰ ਪੂਰਾ ਕਰਦੀ ਹੈ ਜੀ। ਇਹ ਕੁਐਸਚਨ ਵੀ ਰਿਪੀਟ ਹੋ ਸਕਦਾ ਜੀ ਵੀ ਧਰਤੀ ਕਿੰਨੇ ਟਾਈਮ ਦੇ ਵਿੱਚ ਇੱਕ ਚੱਕਰ ਪੂਰਾ ਕਰਦੀ ਹੈ। 23 ਘੰਟੇ 56 ਮਿੰਟ 4.9 ਸੈਕਿੰਡ ਦੇ ਵਿੱਚ ਚੱਕਰ ਪੂਰਾ ਕਰਦੀ ਹੈ ਜੀ। ਧਰਤੀ ਦਾ ਧੁਰਾ ਅੰਡਾਕਾਰ ਤਲ ਦਾ ਜੀ, ਲੰਬ ਤੋਂ 23 1/2 ਦੇ ਕੋਣ ਤੇ ਝੁਕਿਆ ਹੋਇਆ ਹੈ ਜੀ। ਹਾਂਜੀ, ਰੋਟੇਸ਼ਨ ਦੇ ਪ੍ਰਭਾਵ ਕੀ ਨੇ, ਇਫੈਕਟ ਕੀ ਨੇ? ਸੂਰਜ ਦਾ ਚੜ੍ਹਨਾ ਤੇ ਡੁੱਬਣਾ ਅਸਲ ਵਿੱਚ ਧਰਤੀ ਦੇ ਘੁੰਮਣ ਦਾ ਕਾਰਨ ਹੁੰਦਾ ਜੀ। ਸੂਰਜ ਦਾ ਚੜ੍ਹਨਾ ਤੇ ਡੁੱਬਣਾ ਜੀ ਅਸਲ ਵਿੱਚ ਧਰਤੀ ਦੇ ਘੁੰਮਣ ਦਾ ਕਾਰਨ ਹੈ ਜੀ। ਰੋਟੇਸ਼ਨ ਕੋਰੀਓਲਿਸ ਫੋਰਸ ਦੇ ਕਾਰਨ ਜੀ ਬਣਦੀ ਹੈ ਜੀ। ਕੋਰੀਓਲਿਸ ਦੇ ਫੋਰਸ ਦੇ ਕਾਰਨ ਬਣਦੀ ਹੈ ਰੋਟੇਸ਼ਨ, ਜਿਸ ਦੇ ਕਾਰਨ ਹਵਾਵਾਂ ਤੇ ਸਮੁੰਦਰੀ ਧਾਰਾਵਾਂ ਨੂੰ ਉਹਨਾਂ ਦੇ ਆਮ ਮਾਰਗ ਤੋਂ ਵਿਗਾੜਿਆ ਜਾਂਦਾ ਸੀ। ਅੱਗੇ ਹੈ ਜੀ, ਧਰਤੀ ਦੀ ਰੈਵੋਲਿਊਸ਼ਨ ਕਿਉਂ ਹੁੰਦੀ ਹੈ ਜੀ? ਪੱਛਮ ਤੋਂ ਪੂਰਬ ਵੱਲ ਘੁੰਮਣ ਨੂੰ ਧਰਤੀ ਦੀ ਕ੍ਰਾਂਤੀ ਕਿਹਾ ਜਾਂਦਾ ਹੈ। ਕਿਹਦੇ ਵੱਲ ਘੁੰਮਦੀ ਹੈ? ਪੱਛਮ ਤੋਂ ਪੂਰਬ ਵੱਲ ਜੀ। ਸੂਰਜ ਦੇ ਦੁਆਲੇ ਇੱਕ ਚੱਕਰ ਪੂਰਾ ਕਰਨ ਲਈ 365 ਦਿਨ ਤੇ 6 ਘੰਟੇ ਲੱਗਦੇ ਨੇ ਜੀ। ਕਿੰਨਾ ਟਾਈਮ ਲੱਗਦਾ ਜੀ ਇਹਨੂੰ ਚੱਕਰ ਪੂਰਾ ਕਰਨ ਲਈ? 365 ਤੇ 6 ਘੰਟੇ ਦੇ, 365 ਦਿਨ ਤੇ 6 ਘੰਟੇ ਲੱਗਦੇ ਹਨ ਜੀ। ਸੂਰਜ ਤੋਂ ਧਰਤੀ ਦੀ ਦੂਰੀ ਚੱਕਰ ਤੇ ਅੰਡਾਕਾਰ ਆਕਾਰ ਦੇ ਸਮੇਂ-ਸਮੇਂ ਵਿੱਚ ਬਦਲਦੀ ਰਹਿੰਦੀ ਹੈ। ਹਾਂਜੀ, ਸੂਰਜ ਤੋਂ ਧਰਤੀ ਦੀ ਜਿਹੜੀ ਦੂਰੀ ਆ ਚੱਕਰ ਤੇ ਅੰਡਾਕਾਰ ਆਕਾਰ ਦੇ ਵਿੱਚ ਜੀ ਸਮੇਂ-ਸਮੇਂ ਤੇ ਬਦਲਦੀ ਰਹਿੰਦੀ ਹੈ। 3 ਜਨਵਰੀ ਨੂੰ ਧਰਤੀ ਸੂਰਜ ਦੇ ਸਭ ਤੋਂ ਨੇੜੇ ਹੁੰਦੀ ਹੈ ਜੀ। 3 ਜਨਵਰੀ ਨੂੰ ਧਰਤੀ ਸਭ ਤੋਂ ਨੇੜੇ ਹੁੰਦੀ ਹੈ ਜੀ। ਇਸ ਨੂੰ ਪਰਹੇਲੀਅਸ ਕਿਹਾ ਜਾਂਦਾ ਹੈ, ਪਰਹੇਲੀਅਨ ਕਿਹਾ ਜਾਂਦਾ ਹੈ। ਕਈ ਵਾਰ ਕੁਐਸਚਨ ਇਹ ਪੁੱਛਿਆ ਜਾਂਦਾ, ਪਰਹੇਲੀਅਨ ਕਿਉਂ ਕਿਹਾ ਜਾਂਦਾ ਹੈ? ਕਿਉਂਕਿ 3 ਜਨਵਰੀ ਨੂੰ ਜਿਹੜੀ ਧਰਤੀ ਸੂਰਜ ਦੇ ਨੇੜੇ ਹੁੰਦੀ ਹੈ ਜੀ। ਪਰਹੇਲੀਅਨ ਵਿਖੇ ਦੂਰੀ 147 ਮਿਲੀਅਨ ਕਿਲੋਮੀਟਰ ਹੁੰਦੀ ਹੈ ਜੀ। ਕਿੰਨੀ ਹੁੰਦੀ ਹੈ ਪਰਹੇਲੀਅਨ ਦੀ ਦੂਰੀ ਜੀ? ਇੱਥੇ 127 ਮਿਲੀਅਨ ਕਿਲੋਮੀਟਰ ਹੁੰਦੀ ਹੈ। 4 ਜੁਲਾਈ ਨੂੰ ਜਿਹੜੇ ਧਰਤੀ ਸੂਰਜ ਤੋਂ ਦੂਰ ਹੁੰਦੀ ਹੈ ਜੀ। 4 ਜੁਲਾਈ ਨੂੰ ਦੂਰ ਹੁੰਦੀ ਹੈ, 3 ਜਨਵਰੀ ਨੂੰ ਨੇੜੇ ਹੁੰਦੀ ਹੈ ਜੀ। ਇਹਨੂੰ ਐਪੀਹੀਲੀਅਨ ਕਿਹਾ ਜਾਂਦਾ ਜੀ। ਇਹ ਐਪੀਹੀਲੀਅਨ ਵਿਖੇ ਧਰਤੀ ਦੀ ਦੂਰੀ ਸੂਰਜ ਤੋਂ 152 ਮਿਲੀਅਨ ਕਿਲੋਮੀਟਰ ਦੂਰ ਹੈ ਜੀ। ਇਹ ਕਿੰਨੀ ਹੈ? ਐਪੀਹੀਲੀਅਨ ਤੋਂ 152 ਮਿਲੀਅਨ ਕਿਲੋਮੀਟਰ ਦੂਰ ਹੈ ਜੀ। 23 ਸਤੰਬਰ ਨੂੰ ਸੂਰਜ ਪੂਰਬ ਵਿੱਚ ਠੀਕ ਸਮੇਂ ਤੇ ਚੜ੍ਹਦਾ ਜੀ, 21 ਮਾਰਚ ਨੂੰ ਪੱਛਮ ਵਿੱਚ ਠੀਕ ਸਮੇਂ ਤੇ ਛਿਪਦਾ ਹੈ ਜੀ। ਇਹ ਕੁਐਸਚਨ ਵੀ ਪੁੱਟ ਹੋ ਸਕਦਾ ਜੀ। 23 ਸਤੰਬਰ ਨੂੰ ਸੂਰਜ ਪੂਰਬ ਦਿਸ਼ਾ ਵਿੱਚ ਠੀਕ ਸਮੇਂ ਤੇ ਚੜ੍ਹਦਾ ਹੈ ਤੇ 21 ਮਾਰਚ ਨੂੰ ਪੱਛਮ ਦੇ ਵਿੱਚ ਆਪਣਾ ਠੀਕ ਸਮੇਂ ਤੇ ਛਿਪਦਾ ਹੈ। ਹਾਂਜੀ, ਇਹ ਗੇਂਦ ਵਰਗੀ ਦਿਖਾਈ ਦਿੰਦੀ ਹੈ। ਉੱਤਰੀ ਤੇ ਦੱਖਣੀ ਇਹਦੇ ਜਿਹੜੇ ਸਿਰੇ ਨੇ ਚਪਟੇ ਨੇ ਜੀ। ਜੋ ਸਿਰਿਆਂ ਦੇ ਤੋਂ ਚਪਟੇ ਹੁੰਦੇ ਹਨ, ਉਹਨਾਂ ਨੂੰ ਗੋਲਨੁਮਾ ਆਖਦੇ ਹਨ ਜੀ। ਉਹਨਾਂ ਨੂੰ ਕੀ ਆਖਦੇ ਹਨ? ਗੋਲਨੁਮਾ ਆਖਦੇ ਹਨ। ਧਰਤੀ ਦਾ ਚਪਟਾ ਗੋਲਾ ਨੂੰ ਉਹਨੂੰ ਕੀ ਕਹਿੰਦੇ ਹਨ? ਗੋਲ ਧਰਤ ਗੋਲਾ ਕਹਿੰਦੇ ਹਨ ਜੀ, ਜੋੜ ਆਖਦੇ ਹਨ ਜੀ। ਆਕਾਰ ਕਿਹੋ ਜਿਹਾ ਜੀ? ਪੂਰਬ ਤੋਂ ਪੱਛਮ ਰੇਖਾ ਵੱਲ ਤੇ ਸਿਰਿਆਂ ਨੂੰ ਮਿਲਾਉਣ ਵਾਲੀ ਨੂੰ ਕਲਪਿਤ ਰੇਖਾ, ਭੂਮੱਧ ਰੇਖਾ ਆਖਦੇ ਹਨ ਜੀ। ਜਿਹੜੀ ਪੂਰਬ ਤੋਂ ਪੱਛਮ ਜਿਹੜੀਆਂ ਰੇਖਾ ਜਾਂਦੀਆਂ ਨੇ, ਪੂਰਬ ਤੋਂ ਪੱਛਮ ਦੇ ਸਿਰਿਆਂ ਨੂੰ ਮਿਲਾਉਣ ਵਾਲੀ ਨੂੰ ਕਲਪਿਤ ਰੇਖਾ ਨੂੰ ਕੀ ਕਹਿੰਦੇ? ਭੂਮੱਧ ਰੇਖਾ ਕਿਹਾ। ਹਾਂਜੀ, ਗ੍ਰਹਿਾਂ ਦੇ ਅਨੁਸਾਰ ਧਰਤੀ ਦਾ ਪੰਜਵਾਂ ਸਥਾਨ ਹੈ। ਬ੍ਰਹਿਸਪਤੀ, ਸ਼ਨੀ, ਯੂਰੇਨਸ ਤੇ ਨੈਪਚੂਨ ਨਾਲੋਂ ਇਹ ਛੋਟੀ ਹੈ ਜੀ। ਕਿਹਦੇ ਨਾਲ ਛੋਟੀ ਹੈ ਜੀ? ਬ੍ਰਹਿਸਪਤੀ, ਸ਼ਨੀ, ਯੂਰੇਨਸ ਤੇ ਨੈਪਚੂਨ ਨਾਲ ਛੋਟੀ ਹੈ ਜੀ। ਬਿਆਸ ਹੈ ਜੀ 12,756 ਕਿਲੋਮੀਟਰ ਹੈ ਜੀ। ਘੇਰਾ ਇਹਦਾ ਹੈ ਜੀ 40,000 ਕਿਲੋਮੀਟਰ। ਧਰੁਵਾਂ ਨਾਲੋਂ ਇਸ ਦਾ ਬਿਆਸ ਹੈ ਜੀ 12,712 ਕਿਲੋਮੀਟਰ ਹੈ ਜੀ। ਹਾਂਜੀ, ਇਹ ਕੁਐਸਚਨ ਬਹੁਤੇ ਵਾਰ ਰਿਪੀਟ ਹੁੰਦੇ ਨੇ ਜੀ। ਇਹਦੇ ਘੇਰੇ ਬਾਰੇ, ਬਿਆਸ ਬਾਰੇ ਪੁੱਛਿਆ ਜਾਂਦਾ ਹੈ, ਧਰੁਵਾਂ ਨਾਲੋਂ ਕਿਵੇਂ ਹੈ ਤੇ ਇਹ ਕਿਹਦੇ ਨਾਲੋਂ ਛੋਟੀ ਹੈ ਜੀ। ਇਕੁਇਨੋਕਸ ਦੇ ਬਾਰੇ ਦੱਸਣਾ ਜੀ। ਸਮੁੱਚੀ ਸਮੇਂ ਦੌਰਾਨ ਦਿਨ ਦੇ ਪ੍ਰਕਾਸ਼ ਤੇ ਹਨੇਰੇ ਦੇ ਸਮੇਂ ਸਾਰੇ ਸੰਸਾਰ ਵਿੱਚ ਬਰਾਬਰ ਹੁੰਦੇ ਹਨ ਜੀ। ਸਮੁੱਚੀ ਸਮਿਆਂ ਦੇ ਦੌਰਾਨ ਦਿਨ ਤੇ ਪ੍ਰਕਾਸ਼ ਹਨੇਰੇ ਦੇ ਸਮੇਂ ਸਾਰੇ ਸੰਸਾਰ ਵਿੱਚ ਬਰਾਬਰ ਹੁੰਦੇ ਨੇ। 21 ਮਾਰਚ ਤੇ 23 ਸਤੰਬਰ ਨੂੰ ਹੁੰਦਾ ਹੈ ਜੀ। 21 ਮਾਰਚ ਨੂੰ ਸੂਰਜ ਭੂਮੱਧ ਰੇਖਾ ਤੇ ਸਿੱਧਾ ਹੁੰਦਾ ਬਿਲਕੁਲ, ਉਸ ਨੂੰ ਬਸੰਤ ਸਮਰੂਪ ਕਿਹਾ ਜਾਂਦਾ ਜੀ, ਬਸੰਤ ਰੁੱਤ ਕਿਹਾ ਜਾਂਦਾ ਜਿਹਨੂੰ। 23 ਸਤੰਬਰ ਨੂੰ ਸੂਰਜ ਭੂਮੱਧ ਰੇਖਾ ਤੇ ਸਿੱਧਾ ਹੁੰਦਾ ਹੈ, ਤਾਂ ਇਸ ਨੂੰ ਪਤਝੜ ਕਿਹਾ ਜਾਂਦਾ ਜੀ। ਇਹ ਹੈ ਜੀ ਗਰਮੀ ਬਾਰੇ ਪੜ੍ਹਦੇ ਹਾਂ ਆਪਾਂ। 21 ਜੂਨ ਨੂੰ ਧਰਤੀ ਆਪਣੀ ਪੰਧ ਵਿੱਚ ਇੰਨੀ ਸਥਿਤ ਹੈ ਕਿ ਸੂਰਜ ਕਰਕ ਰੇਖਾ ਤੇ 23 1/2 ਐਨ ਉੱਤੇ ਹੈ ਜੀ। 21 ਜੂਨ ਨੂੰ ਗਰਮੀ ਦੇ ਸੰਕਰਮਣ ਵਜੋਂ ਜਾਣਿਆ ਜਾਂਦਾ ਨਹੀਂ ਇਹਨੂੰ ਸੰਕਰਮਣ, 21 ਜੂਨ ਨੂੰ ਗਰਮੀ ਦਾ ਮਤਲਬ ਕਿ ਉਹਦੇ ਵਜੋਂ ਜਾਣਿਆ ਜਾਂਦਾ ਹੈ ਜੀ। ਇਸ ਤਾਰੀਖ ਨੂੰ ਉੱਤਰੀ ਗੋਲਾਰਧ ਸੂਰਜ ਵੱਲ ਸਭ ਤੋਂ ਲੰਬਾ ਵਾਲਾ ਦਿਨ ਹੁੰਦਾ ਜੀ। ਹਾਂਜੀ, ਇਹਦੇ ਵਿੱਚ ਜਿਹੜਾ ਸੂਰਜ ਤੋਂ ਸਭ ਤੋਂ ਲੰਬਾ ਵਾਲਾ ਦਿਨ ਹੁੰਦਾ ਜੀ ਇਸ ਟਾਈਮ, ਜਦ ਕਿ ਦੱਖਣੀ ਗੋਲਸਫਾਇਰ ਸੂਰਜ ਤੋਂ ਛੋਟਾ ਹੁੰਦਾ ਹੈ। ਕੀ ਤੋਂ ਛੋਟਾ ਹੁੰਦਾ ਹੈ? ਗੋਲਸਫਾਇਰ ਤੋਂ ਸੂਰਜ ਤੋਂ ਛੋਟਾ ਹੁੰਦਾ ਹੈ। ਸਰਦੀ ਸੰਕਰਮਣ ਕਿਉਂ ਹੁੰਦਾ ਜੀ? ਸੂਰਜ ਮਕਰ ਰੇਖਾ ਤੇ, ਇਹ ਹੈ ਜੀ ਮਕਰ ਰੇਖਾ ਤੇ 23 1/2 ਸਾਊਥ ਦੇ ਵਿੱਚ ਹੁੰਦਾ, ਦੇ ਉੱਪਰ ਹੁੰਦਾ ਹੈ। 22 ਸਤੰਬਰ ਦਸੰਬਰ ਦਾ ਦਿਨ ਸਰਦੀਆਂ ਦੇ ਸੰਕਰਮਣ ਵਜੋਂ ਜਾਣਿਆ ਜਾਂਦਾ ਹੈ। ਇੱਥੇ ਦੱਖਣੀ ਗੋਲਸਫਾਇਰ ਦੇ ਵੱਡੇ ਹਿੱਸੇ ਤੇ ਸੂਰਜ ਦੀਆਂ ਸਿੱਧੀਆਂ ਕਿਰਨਾਂ ਮਿਲਦੀਆਂ ਹਨ ਜੀ। ਗੋਲਸਫਾਇਰ ਦੇ ਵੱਡੇ ਹਿੱਸੇ ਪਾਏ ਜਾਂਦੇ ਹਨ ਜੀ। ਉੱਥੇ ਆਪਾਂ ਪੜ੍ਹਿਆ ਸੀ ਕਿ ਲੰਬਾ ਹੁੰਦਾ ਹੈ ਜੀ। ਸੂਰਜ ਦੀਆਂ ਸਿੱਧੀਆਂ ਕਿਰਨਾਂ ਮਿਲਦੀਆਂ ਨੇ, ਇਸ ਲਈ ਦਿਨ ਲੰਬੇ ਹੋ ਜਾਂਦੇ ਤੇ ਰਾਤਾਂ ਛੋਟੀਆਂ ਹੋ ਜਾਂਦੀਆਂ ਨੇ। ਇਸੇ ਗੋਲਸਫਾਇਰ ਕਰਕੇ ਦਿਨ ਲੰਬੇ ਤੇ ਰਾਤਾਂ ਛੋਟੀਆਂ ਹੋ ਜਾਂਦੀਆਂ ਨੇ। ਉੱਤਰੀ ਗੋਲਸਫਾਇਰ ਤੇ ਸੂਰਜ ਦੀਆਂ ਸਿੱਧੀਆਂ ਮਿਲਦੀਆਂ ਕਿਰਨਾਂ ਕਰਕੇ, ਇਸ ਕਰਕੇ ਰਾਤਾਂ ਨੂੰ ਦਿਨਾਂ ਨਾਲੋਂ ਲੰਬੀਆਂ ਹੋ ਜਾਂਦੀਆਂ ਹਨ। ਦੱਖਣੀ ਦੇ ਗੋਲਸਫਾਇਰ ਵਿੱਚ ਗਰਮੀ ਹੁੰਦੀ ਹੈ। ਜਦੋਂ ਇਹ ਵਿੱਚ ਰਾਤਾਂ ਲੰਬੀਆਂ ਹੋ ਜਾਂਦੀਆਂ ਨੇ ਤੇ ਇੱਥੇ ਕੀ ਹੁੰਦਾ, ਗੋਲਸਫਾਇਰ ਵਿੱਚ ਗਰਮੀ ਹੋ ਜਾਂਦੀ ਹੈ। ਹਾਂਜੀ, ਗ੍ਰਹਿਣ ਲੱਗਣ ਦੇ ਕਾਰਨ ਕੀ ਨੇ ਜੀ? ਚੰਦਰ ਗ੍ਰਹਿਣ ਹੁੰਦਾ ਤੇ ਇੱਕ ਸੂਰਜ ਗ੍ਰਹਿਣ ਹੁੰਦਾ ਜੀ। ਜਦੋਂ ਧਰਤੀ ਆਉਂਦੀ ਹੈ ਸੂਰਜ ਤੇ ਚੰਦ ਦੇ ਵਿਚਕਾਰ ਇਹ ਆਉਂਦੀ ਹੈ, ਵੈਸੇ ਪੂਰਨਮਾਸੀ ਵਾਲੇ ਦਿਨ ਹੁੰਦਾ ਜੀ। ਇਹ ਚੰਦਰ ਗ੍ਰਹਿਣ ਕਦੋਂ ਲੱਗਦਾ? ਪੂਰਨਮਾਸੀ ਵਾਲੇ ਦਿਨ ਲੱਗਦਾ ਹੈ। ਸੂਰਜ ਤੇ ਚੰਦ ਦੇ ਵਿਚਕਾਰ ਧਰਤੀ ਆਉਂਦਾ ਤਾਂ ਚੰਦਰ ਗ੍ਰਹਿਣ ਹੁੰਦਾ ਹੈ। ਸੂਰਜ ਗ੍ਰਹਿਣ ਜਦੋਂ ਚੰਦਰਮਾ ਆਉਂਦਾ ਹੈ ਤਾਂ ਸੂਰਜ ਤੇ ਧਰਤੀ ਦੇ ਵਿਚਕਾਰ ਆ ਜਾਂਦਾ ਜੀ। ਇਹ ਨਵੇਂ ਚੰਦਰਮਾ ਵਾਲੇ ਦਿਨ ਹੀ ਵਾਪਰਦਾ ਹੈ।
ਹਾਂਜੀ, ਅੱਗੇ ਹੈ ਐਕਸਾਂਸ, ਵਿੱਥਕਾਰ ਕਹਿੰਦੇ ਨੇ ਜਿਨ੍ਹਾਂ ਨੂੰ ਜੀ, ਜਿਹੜੀ ਧਰਤੀ ਤੇ ਇਸ ਟਾਈਪ ਦੀਆਂ ਲਾਈਨਾਂ ਬਣੀਆਂ ਹੁੰਦੀਆਂ ਨੇ ਜੀ। ਇਹਨਾਂ ਦੀ ਸੰਖਿਆ 181 ਹੈ ਜੀ। ਐਕਸਾਂਸ ਰੇਖਾਵਾਂ ਦੀ ਗਿਣਤੀ 179 ਹੈ ਜੀ। ਐਕਸਾਂਸ ਰੇਖਾਵਾਂ ਦੀ 179 ਹੈ ਜੀ। ਉੱਤਰੀ ਗੋਲਾਰਧ ਵਿੱਚ ਕਰਕ ਰੇਖਾ ਤੇ 23 1/2 ਐਨ ਤੇ, ਦੱਖਣੀ ਅਰਧ ਗੋਲਾਰਧ ਵਿੱਚ ਮਕਰ ਰੇਖਾ ਤੇ, ਇਹ ਕਰਕ ਰੇਖਾ ਤੇ 23 1/2 ਐਨ ਤੇ ਹੁੰਦਾ ਜੀ। ਦੱਖਣੀ ਅਰਧ ਗੋਲਾ ਦੇ ਵਿੱਚ ਮਕਰ ਰੇਖਾ ਤੇ 23 1/2 ਸਾਊਥ ਵਿੱਚ ਹੁੰਦਾ ਜੀ। ਭੂਮੱਧ ਰੇਖਾ ਤੇ 66 1/2 ਡਿਗਰੀ ਉੱਤੇ ਤੇ ਆਰਕਟਿਕ ਸਰਕਲ ਤੇ ਹੈ ਜੀ। ਭੂਮੱਧ ਰੇਖਾ ਤੇ 66 1/2 ਦੱਖਣ ਆਰਕਟਿਕ ਚੱਕਰ ਦੇ ਵਿੱਚ ਹੈ ਜੀ। ਹਾਂਜੀ, ਕਈ ਵਾਰ ਕੁਐਸਚਨ ਪੁੱਛਿਆ ਜਾਂਦਾ ਵੀ ਕਰਕ ਰੇਖਾ ਤੇ ਮਕਰ ਰੇਖਾ ਦੀ ਕਿੰਨੇ ਕਿੰਨੇ ਤੇ ਹਿੱਸੇ ਤੇ ਨੇ ਜੀ। ਅਗਲਾ ਹੈ ਜੀ, ਧਰਤੀ ਦੇ ਉੱਤਰੀ ਹਿੱਸੇ ਨੂੰ ਉੱਤਰੀ ਗੋਲਾ ਅਰਧ ਤੇ ਦੱਖਣੀ ਅਰਧ ਨੂੰ ਜੀ ਦੱਖਣੀ ਗੋਲਾ ਵਜੋਂ ਜਾਣਿਆ ਜਾਂਦਾ ਹੈ ਜੀ। ਹਾਂਜੀ, ਧਰਤੀ ਦੇ ਉੱਤਰੀ ਹਿੱਸੇ ਨੂੰ ਉੱਤਰੀ ਗੋਲਾਰਧ ਤੇ ਦੱਖਣੀ ਹਿੱਸੇ ਨੂੰ ਅੱਧੇ ਨੂੰ ਦੱਖਣੀ ਗੋਲਾ ਵਜੋਂ ਜਾਣਿਆ ਜਾਂਦਾ ਜੀ। ਨਾਰਥ ਸਾਊਥ ਵਾਲੇ ਹਿੱਸੇ ਦੀ ਗੱਲ ਕਰਦੇ ਨੇ ਜੀ। ਦਸੰਤਰ ਅੱਗੇ ਆਏ ਨੇ, ਲੰਬਾਕਾਰ ਜਿਹੜੀਆਂ ਲੰਬੀਆਂ ਲਾਈਨਾਂ ਹੁੰਦੀਆਂ ਨੇ ਜੀ, ਉਹਨਾਂ ਨੂੰ ਵੈਸੇ ਤਾਂ ਲੇਟੀਆਂ ਹੋਈਆਂ ਵੀ ਕਹਿ ਸਕਦੇ ਹੋ ਤੁਸੀਂ ਜੀ, ਇਹਨਾਂ ਲੌਂਗੀਟਿਊਡਸ ਕਹਿ ਸਕਦੇ ਹੋ ਉਹਨੂੰ। ਹਾਂਜੀ, ਭੂਮੱਧ ਰੇਖਾ ਦੇ ਨਾਲ ਧਰਤੀ ਦੀ ਸਤ੍ਹਾ ਤੇ ਕਿਸੇ ਕੋਈ ਦੂਰੀ ਹੈ, ਕਿੱਥੇ ਕੋਈ ਦੂਰੀ ਹੈ, ਪ੍ਰਮੁੱਖ ਮੈਰੀਡੀਅਨ ਤੋਂ ਪੂਰਬ ਜਾਂ ਪੱਛਮ ਧਰੁਵ ਤੋਂ ਧਰੁਵ ਜਾਂ ਉੱਤਰ ਦੱਖਣ ਵੱਲ ਚੱਲ ਰਹੇ ਅਰਧ ਚੱਕਰਾਂ ਨੂੰ ਲੰਬਾਕਾਰ ਤੇ ਮੈਰੀਡੀਅਨ ਵਜੋਂ ਜਾਣਿਆ ਜਾਂਦਾ ਹੈ। ਕਿਹਦੇ ਨਾਮ ਨਾਲ ਜਾਣਿਆ ਜਾਂਦਾ? ਮੈਰੀਡੀਅਨ ਵਜੋਂ ਜਾਣਿਆ ਜਾਂਦਾ ਹੈ। ਦੂਰੀ ਲੰਬਕਾਰ ਡਿਗਰੀ ਵਜੋਂ ਮਾਪੀ ਜਾਂਦੀ ਹੈ। ਦੂਰੀ ਕਾਹਦੇ ਨਾਲ ਮਾਪੀ ਜਾਂਦੀ ਹੈ? ਲੰਬਕਾਰ ਤੋਂ ਜੀ, ਲੰਬੀਆਂ ਹੁੰਦੀਆਂ ਨੇ ਜੀ, ਇਸ ਹਿਸਾਬ ਦੀਆਂ ਬਣੀਆਂ ਹੁੰਦੀਆਂ ਨੇ। ਸਮੇਂ ਦਾ ਰੇਖਾ ਹੈ 0 ਡਿਗਰੀ ਪੱਛਮ ਤੋਂ 180 ਰੇਖਾਵਾਂ, ਪੂਰਬ ਵੱਲ ਜੀ 180 ਰੇਖਾਵਾਂ ਹਨ ਜੀ। ਇਹ ਹੈਗੇ ਨੇ ਪੱਛਮ ਤੋਂ ਵੀ 180 ਨੇ, ਪੂਰਬ ਵੱਲ ਵੀ 180 ਹਨ ਜੀ। 0 ਡਿਗਰੀ ਲੰਬਕਾਰ ਦੇ ਸਮੇਂ ਨੂੰ ਗ੍ਰੀਨਵਿਚ ਮੀਨ ਟਾਈਮ ਵਜੋਂ ਜਾਣਿਆ ਜਾਂਦਾ ਹੈ। ਗ੍ਰੀਨਵਿਚ ਕਿਹਦੇ ਟਾਈਮ ਵਜੋਂ ਜਾਂਦੇ ਆ? ਮੀਨ ਟਾਈਮ ਵਜੋਂ ਜਾਣਿਆ ਜਾਂਦਾ ਹੈ। ਇਹ ਲੰਡਨ ਦੇ ਨੇੜੇ ਗ੍ਰੀਨਵਿਚ ਲੰਘਦੇ ਹੋਏ ਮੈਰੀਡੀਅਨ ਦੇ ਸਥਾਨਕ ਸਮੇਂ ਤੇ ਆਧਾਰਿਤ ਹੈ ਜੀ। ਹਾਂਜੀ, ਭਾਰਤ ਸਰਕਾਰ ਨੇ ਮਿਆਰੀ ਸਮੇਂ ਲਈ 82.5 ਡਿਗਰੀ ਪੂਰਬ ਦੇ ਮੈਰੀਡੀਅਨ ਨੂੰ ਸਵੀਕਾਰ ਕੀਤਾ। ਭਾਰਤ ਸਰਕਾਰ ਨੇ ਕਿਹਨੂੰ ਸਵੀਕਾਰ ਕੀਤਾ ਜੀ? 82.5 ਡਿਗਰੀ ਦੇ ਪੂਰਬ ਦੇ ਮੈਰੀਡੀਅਨ ਨੂੰ ਸਵੀਕਾਰ ਕੀਤਾ ਹੈ, ਜੋ ਕਿ ਗ੍ਰੀਨਵਿਚ ਮੱਧ ਸਮੇਂ ਦੇ 5 ਘੰਟੇ 30 ਮਿੰਟ ਅੱਗੇ ਹੈ ਜੀ। ਆਹ ਕੁਐਸਚਨ ਬਹੁਤ ਬਹੁਤ ਵਾਰ ਰਿਪੀਟ ਹੋ ਜਾਂਦਾ ਜੀ। ਗ੍ਰੀਨਵਿਚ ਮੱਧ ਸਮੇਂ ਤੋਂ 5 ਘੰਟੇ 30 ਮਿੰਟ ਅੱਗੇ ਹੈ ਜੀ। ਹਾਂਜੀ, ਇਹ ਸੀ ਆਪਾਂ ਅਰਥ ਬਾਰੇ ਪੜ੍ਹਿਆ ਜੀ। ਹਾਜ਼ਰ ਹੋਵਾਂਗੇ ਅੱਗੇ ਹੋਰ ਕੀਮਤੀ ਵੀਡੀਓ ਲੈ ਕੇ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।